Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿੱਦਾਂ ਕਿ 10 ਤਰੀਕ ਅੱਜ, ਯਾਨੀ ਕਿ ਅੱਜ ਤੋਂ ਨਰਾਤੇ ਸ਼ੁਰੂ ਹੋ ਗਏ ਨੇ, ਜਿਹੜੇ ਗੁਪਤ ਨਵਰਾਤਰੇ ਹੁੰਦੇ ਨੇ ਸ਼ੁਰੂ ਹੋ ਚੁੱਕੇ ਨੇ। ਔਰ ਇਹਨਾਂ ਨਰਾਤਿਆਂ ਦੇ ਵਿੱਚ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਆ, ਉਹ ਸਾਰਾ ਕੁਝ ਇਸ ਵੀਡੀਓ 'ਚ ਦੱਸਾਂਗੇ। ਜਿਹਨਾਂ ਨੇ ਨਰਾਤੇ ਰੱਖੇ ਆ ਉਹਨਾਂ ਨੂੰ ਵਾਸਤੇ ਵੀ ਅਤੇ ਜਿਹੜੇ ਰੱਖਣਾ ਚਾਹੁੰਦੇ ਨੇ ਉਹਨਾਂ ਵਾਸਤੇ ਵੀ, ਅਤੇ ਇਸ ਨਰਾਤਿਆਂ ਦੇ ਵਿੱਚ ਕਿਹੜੀ ਕਿਹੜੀ ਸਾਧਨਾ ਕਰਨੀ ਉਹ ਵੀ ਸਾਰਾ ਕੁਝ ਦੱਸਾਂਗਾ ਤੁਹਾਨੂੰ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਤਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਜੀ ਮਾਤਾ ਦੇ ਗੁਪਤ ਨਰਾਤਿਆਂ ਦੇ ਕਿਹੜੇ ਕਿਹੜੇ ਕਾਰਨ, ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਕਰਨੀਆਂ ਆ, ਉਹਦੇ ਵਿਸ਼ੇਸ਼ ਕੀ ਲਾਭ ਹੁੰਦੇ ਨੇ, ਆਪਾਂ ਨੂੰ ਸਾਰਾ ਕੁਝ ਤੁਹਾਨੂੰ ਇਹਦੇ ਵਿੱਚ ਦੱਸਾਂਗਾ। ਹੁਣ ਇਸ ਤਰ੍ਹਾਂ ਆ ਕਿ ਜਿਹੜੇ ਨਰਾਤੇ ਆ ਇਹ ਗੁਪਤ ਨਰਾਤੇ ਗਿਣੇ ਜਾਂਦੇ ਆ। ਇਹ ਗੁਪਤ ਨਰਾਤਿਆਂ ਦੇ ਵਿੱਚ ਗੁਪਤ ਸਾਧਨਾ ਕੀਤੀ ਜਾਂਦੀ ਆ। ਮਾਤਾ ਕਾਲੀ ਦੇ ਇਹ ਜਿਹੜੇ ਨਰਾਤੇ ਹੁੰਦੇ ਆ, ਜਿਹੜੀਆਂ ਮਾਤਾ ਕਾਲੀ ਤੋਂ ਹੀ 10 ਮਹਾਵਿਦਿਆਵਾਂ ਬਣੀਆਂ ਸੀ। 10 ਮਹਾਵਿਦਿਆ ਜਿਹੜੀਆਂ ਮਹਾਸ਼ਕਤੀਆਂ, ਜਿਨ੍ਹਾਂ ਨੂੰ ਕੋਈ ਵੀ ਜਿਹੜੇ ਵੀ ਵੱਡੇ ਵੱਡੇ ਤਾਂਤਰਿਕ ਹੈ ਉਹ ਇਹਨਾਂ ਨੂੰ ਹੀ ਸਿੱਧ ਕਰਕੇ ਕੰਮ ਕਰਦੇ ਨੇ। ਜਿਹੜੀਆਂ ਜਿਹੜੀਆਂ ਦੇਵੀਆਂ ਸਭ ਤੋਂ ਵੱਡੀਆਂ ਦੇਵੀਆਂ ਦੇ ਵਿੱਚੋਂ ਆਉਂਦੀਆਂ, ਇਹ ਦੇਵੀਆਂ ਬਹੁਤ ਪਾਵਰਫੁਲ ਦੇਵੀਆਂ ਦੇ ਵਿੱਚੋਂ ਹੁੰਦੀਆਂ। ਇਹ ਜਿਹੜੀਆਂ 10 ਮਹਾਵਿਦਿਆਵਾਂ, ਉਹਨਾਂ ਦੀ ਇਹ ਗੁਪਤ ਨਰਾਤੇ ਗਿਣੇ ਜਾਂਦੇ ਆ। ਇਹਦੇ ਵਿੱਚ ਤੁਸੀਂ ਨਰਾਤਿਆਂ ਦੇ ਵਿੱਚ ਕਿਸੇ ਵੀ ਦੇਵੀ ਦੀ ਜਦੋਂ ਵੀ ਆਪਾਂ ਕਹਿੰਦੇ ਕਿ ਮੰਤਰ ਜਾਪ ਕਰਦੇ ਹਾਂ, ਉਹਨਾਂ ਦੀ ਸਾਧਨਾ ਕਰਦੇ ਹਾਂ, ਇਹਦਾ ਜਿਹੜਾ ਫਲ ਆ ਸਾਨੂੰ 100 ਗੁਣਾ ਜ਼ਿਆਦਾ ਮਿਲਦਾ ਨਰਾਤਿਆਂ 'ਚ। ਅਤੇ ਕੋਈ ਵੀ ਨਰਾਤੇ ਮੰਨ ਲਓ ਹੋਣ, ਉਹਦੇ ਵਿੱਚ ਮਾਤਾ ਦੀ ਆਰਾਧਨਾ ਕੀਤੀ ਜਾਵੇ, ਮਾਤਾ ਦੀ ਸਾਧਨਾ ਕੀਤੀ ਜਾਵੇ, ਮੰਤਰ ਜਾਪ ਕੀਤੇ ਜਾਣ, ਉਹਨਾਂ ਦਾ ਫਲ ਡਬਲ ਹੀ ਹੁੰਦਾ। ਔਰ ਇਹਨਾਂ ਨਰਾਤਿਆਂ ਦੇ ਵਿੱਚ ਤੁਸੀਂ ਜੇ ਚਾਹੋ, ਤੁਸੀਂ ਇਹ ਨਹੀਂ ਕਿ ਮਾਤਾ ਦੀ ਭਗਤੀ ਕਰ ਸਕਦੇ ਹੋ, ਕੋਈ ਵੀ ਤੁਸੀਂ ਮੰਨ ਲਓ ਤੁਸੀਂ ਹਨੂੰਮਾਨ ਜੀ ਦਾ ਮੰਤਰ ਸਿੱਧ ਕਰਨਾ ਹੋਵੇ ਤਾਂ ਵੀ ਤੁਸੀਂ ਇਸ ਗੁਪਤ ਨਰਾਤਿਆਂ 'ਚ ਕਰ ਸਕਦੇ ਹੋ, ਬਾਬਾ ਭੈਰੋ ਜੀ ਦਾ ਕਰ ਸਕਦੇ ਹੋ। ਕੋਈ ਵੀ ਸਾਧਨਾ, ਕੋਈ ਵੀ ਮੰਤਰ ਸ਼ੁਰੂ ਕਰਨੇ ਆ, ਇਹ ਜਿਹੜੇ ਦਿਨ ਹੁੰਦੇ ਆ ਇਹ ਦਿਨ ਸ਼ੁਭ ਗਿਣੇ ਜਾਂਦੇ ਆ। ਇਹ ਜਿਹੜੇ 10-11 ਦਿਨ ਹੁੰਦੇ ਆ ਇਹ ਸ਼ੁਭ ਦਿਨਾਂ ਦੇ ਵਿੱਚ ਆ ਜਾਂਦੇ ਆ। ਅਤੇ ਇਹਦੇ ਵਿੱਚ ਤੁਸੀਂ ਕੋਈ ਵੀ ਚੀਜ਼ ਨਵੀਂ ਸ਼ੁਰੂ ਕਰੋ, ਕੋਈ ਵੀ ਮੰਤਰ ਜਾਪ ਸ਼ੁਰੂ ਕਰੋਗੇ, ਉਹਦਾ ਫਲ ਬਹੁਤ ਤੁਹਾਨੂੰ ਮਿਲੇਗਾ। ਕਿਉਂ ਕਰਕੇ ਇਹਨਾਂ ਦਿਨਾਂ ਦੇ ਵਿੱਚ ਵੀ ਜਿਹੜੀਆਂ ਮਾਤਾ ਆ ਧਰਤੀ 'ਤੇ ਵਿਰਾਜਮਾਨ ਹੋ ਜਾਂਦੀਆਂ। ਇਸ ਲਈ ਜਿਹੜੇ ਗੁਪਤ ਨਰਾਤੇ ਆ ਇਹਨਾਂ ਦੇ ਵਿੱਚ ਜਿਹੜੇ ਵਿਸ਼ੇਸ਼ ਵਿਸ਼ੇਸ਼ ਜਿਹੜੀ ਗੱਲ ਦਾ ਧਿਆਨ ਰੱਖਣਾ ਹੁੰਦਾ ਆ ਉਹ ਤੁਹਾਨੂੰ ਮੈਂ ਹੁਣ ਦੱਸਦਾ ਆ ਕਿ ਜਦੋਂ ਆਪਾਂ ਕੋਈ ਮੰਨ ਲਓ ਨਰਾਤੇ ਰੱਖੇ ਹੋਏ ਨੇ, ਉਹਦੇ ਵਿੱਚ ਘਰ ਦੇ ਵਿੱਚ ਜੇ ਕੋਈ ਤੁਹਾਡੇ ਤੰਗੀ ਆ, ਆਰਥਿਕ ਤੰਗੀ ਹੈ, ਘਰ ਦੇ ਵਿੱਚ ਕੋਈ ਬਿਮਾਰ ਆ ਜੀ, ਤਾਂ ਤੁਸੀਂ ਇਸ ਨਰਾਤਿਆਂ ਨੂੰ ਬਿਲਕੁਲ ਨਾ ਰੱਖਣਾ। ਔਰ ਜੇ ਤੁਹਾਡੇ ਘਰ ਦੇ ਵਿੱਚ ਕੋਈ ਤੁਹਾਨੂੰ ਉੱਦਾਂ ਤੰਗੀ ਦੀ, ਪੈਸੇ ਧੇਲੇ ਦੀ ਤੰਗੀ ਹੈ, ਤਾਂ ਵੀ ਤੁਹਾਨੂੰ ਨਰਾਤੇ ਰੱਖਣ ਦੀ ਲੋੜ ਨਹੀਂ, ਕਿਉਂ ਕਰਕੇ ਜੇ ਇਹ ਜਿਹੜੇ ਨਰਾਤੇ ਹੁੰਦੇ ਆ ਖੁਸ਼ੀ ਨਾਲ ਰੱਖੇ ਜਾਂਦੇ ਆ। ਜੇ ਬੰਦਾ ਕੋਈ ਖੁਸ਼ੀ ਨਾਲ ਰੱਖਦਾ ਆ ਅਤੇ ਜਦੋਂ ਇਹਨਾਂ ਚੀਜ਼ਾਂ ਦੀ ਤੰਗੀ ਹੋਵੇ, ਘਰ 'ਚ ਬਿਮਾਰੀ ਹੋਵੇ, ਪੈਸਾ ਨਾ ਹੋਵੇ, ਤਾਂ ਫਿਰ ਖੁਸ਼ੀ ਕਾਹਦੀ ਰਹਿ ਜਾਂਦੀ ਬੰਦੇ ਤੋਂ, ਅਤੇ ਬੰਦਾ ਕੰਮ ਵੀ ਨਹੀਂ ਕੋਈ ਕਰ ਸਕਦਾ, ਨਾ ਹੀ ਕੋਈ ਮੰਤਰ ਜਾਪ ਕਰ ਸਕਦਾ। ਔਰ ਉਸ ਤੋਂ ਬਾਅਦ ਫਿਰ ਜਦੋਂ ਹੁਣ ਨਰਾਤਿਆਂ ਦੇ ਬਾਅਦ ਆਪਾਂ ਨੂੰ ਕੰਜਕਾਂ ਵੀ ਪੂਜਣੀਆਂ ਹੁੰਦੀਆਂ, ਕੰਜਕਾਂ ਦਾ ਵੀ ਕਰਨਾ ਪੈਂਦਾ, ਇਹਦੇ ਵਿੱਚ ਹਵਨ ਵੀ ਕੀਤੇ ਜਾਂਦੇ ਆ। ਮਤਲਬ ਕਹਿਣ ਦਾ ਮੇਰਾ ਭਾਵ ਇਹ ਹੈ ਕਿ ਇਹਦੇ ਵਿੱਚ ਬੜਾ ਕੁਛ ਆਪਣਾ ਖਰਚਾ ਵੀ ਹੋ ਜਾਂਦਾ ਆ। ਅਤੇ ਇਸ ਕਰਕੇ ਤੁਸੀਂ ਕੋਈ ਵੀ ਸਾਧਨਾ ਸ਼ੁਰੂ ਕਰਨੀ ਆ ਜਾਂ ਕੋਈ ਵੀ ਤੁਸੀਂ ਮੰਤਰ ਜਾਪ ਕਰਨਾ ਆ, ਉਹਦੇ ਵਿੱਚ ਤੁਸੀਂ ਸਾਰਾ ਕੁਛ ਆਪਣਾ ਸਾਰੇ ਘਰ ਦੇ ਹਾਲਾਤ, ਸਾਰਾ ਘਰ ਦੀਆਂ ਸਾਰਿਆਂ ਸਿਸਟਮ ਦੇਖ ਕੇ ਹੀ ਕਰਿਓ। ਹੁਣ ਤੁਹਾਨੂੰ ਮੈਂ ਹੁਣ ਦੱਸ ਦਿੰਦਾ ਕਿ ਜੇ ਤੁਸੀਂ ਮਾਤਾ ਦੇ ਨਰਾਤੇ ਰੱਖੇ ਹੋਏ ਨੇ ਤਾਂ ਤੁਸੀਂ ਕੀ ਕੀ ਕਰਨਾ ਆ। ਜੇ ਤਾਂ ਤੁਸੀਂ ਮਾਤਾ ਦੇ ਨਰਾਤੇ ਰੱਖੇ ਹੋਏ ਨੇ, ਇਹਦੇ ਵਿੱਚ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖ ਲੈਣਾ ਕਿ ਗੁਪਤ ਨਰਾਤਿਆਂ ਦੇ ਵਿੱਚ ਜਦੋਂ ਆਪਾਂ ਨਰਾਤੇ ਰੱਖ ਲੈਂਦੇ ਹਾਂ ਤਾਂ ਸਾਨੂੰ ਕਿਸੇ ਨੂੰ ਵੀ ਮੰਦਾ ਚੰਗਾ ਨਹੀਂ ਬੋਲਣਾ। ਜਦੋਂ ਆਪਾਂ ਨਰਾਤੇ ਰੱਖ ਲੈਂਦੇ ਹਾਂ ਤਾਂ ਕਿਸੇ ਨਾਲ ਆਪਾਂ ਕਿਸੇ ਬਿਨਾਂ ਗੱਲ ਤੋਂ ਲੜਨਾ ਨਹੀਂ, ਕਿਸੇ ਨਾਲ ਝਗੜਨਾ ਨਹੀਂ ਗਾ। ਉਹਦੇ ਵਿੱਚ ਵੀ ਸਾਡਾ ਫਿਰ ਕੱਲ੍ਹ ਨੂੰ ਨੁਕਸਾਨ ਹੋ ਸਕਦਾ। ਇਸ 'ਤੇ ਨਰਾਤੇ ਖੰਡਿਤ ਹੋ ਜਾਂਦੇ ਉਹਦੇ ਵਿੱਚ। ਉਹਦੇ ਵਿੱਚ ਤੁਸੀਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ, ਕਿਸੇ ਨਾਲ ਕੋਈ ਮੰਦਾ ਬੋਲ ਨਹੀਂ ਬੋਲਣਾ, ਕਿਸੇ ਦੀ ਚੁਗਲੀ ਨਹੀਂ ਕਰਨੀ, ਕਿਸੇ ਦੀ ਨਿੰਦਿਆ ਨਹੀਂ ਕਰਨੀ। ਸਿਰਫ ਜਿਹੜਾ ਤੁਸੀਂ ਜਾਪ ਕਰਦੇ ਹੋ, ਔਰ ਅਸੀਂ ਮਾਤਾ ਦੇ ਕਈ ਮੰਤਰ ਵੀ ਪਾਏ ਹੋਏ ਨੇ ਸਾਡੇ ਚੈਨਲ 'ਤੇ, ਤੁਸੀਂ ਜਾ ਕੇ ਦੇਖ ਲੈਣਾ। ਉੱਥੋਂ ਵੀ ਤੁਸੀਂ ਕੋਈ ਮੰਤਰ ਲੈ ਕੇ ਅੱਜ ਦੇ ਦਿਨ ਸਿੱਧ ਕਰ ਸਕਦੇ ਹੋ, ਨਰਾਤਿਆਂ ਤੋਂ ਸ਼ੁਰੂ ਕਰ ਸਕਦੇ ਹੋ। ਜੇ ਤੁਸੀਂ ਕਰ ਲਓਗੇ ਤਾਂ ਤੁਹਾਨੂੰ ਬੈਨੀਫਿਟ ਮਿਲੇਗਾ ਔਰ ਮੰਤਰ ਵੀ ਤੁਹਾਡਾ ਸਿੱਧ ਹੋਏਗਾ। 9 ਨਰਾਤੇ ਆਹ ਜਿਹੜੇ ਨਰਾਤੇ ਚੱਲਦੇ ਪਏ ਨੇ, ਇਹ 10 ਨਰਾਤੇ ਹੁੰਦੇ ਆ, 10 ਮਹਾਂਵਿਦਿਆ ਦੇ, ਅਤੇ ਇਹ 10 ਦਿਨਾਂ ਦੇ ਵਿੱਚ ਹੀ ਤੁਸੀਂ ਕੋਈ ਨਾ ਕੋਈ ਪ੍ਰਸਿੱਧੀ ਹਾਸਲ ਕਰ ਸਕਦੇ ਹੋ ਇਹਨਾਂ ਮੰਤਰਾਂ ਦੀ ਉਚਾਰਨ ਕਰਕੇ। ਹੁਣ ਇਹਦੇ ਵਿੱਚ ਤੁਸੀਂ ਜਿੱਦਾਂ ਕਿਸੇ ਦੀ ਹੋਰ ਦੀ ਸਾਧਨਾ ਜਿੱਦਾਂ ਦੱਸਿਆ ਤੁਹਾਨੂੰ ਕਿ ਤੁਸੀਂ ਕਰ ਸਕਦੇ ਹੋ, ਹਨੂੰਮਾਨ ਜੀ ਦੀ ਕਰ ਲਓ, ਬਾਬਾ ਭੈਰੋ ਜੀ ਦੀ ਵੀ ਕਰ ਸਕਦੇ ਹੋ, ਕਿਸੇ ਵੀ ਚਾਹੇ ਭੋਲੇਨਾਥ ਦੀ ਸਾਧਨਾ ਤੁਸੀਂ ਸ਼ੁਰੂ ਕਰਨੀ ਹੈ ਤਾਂ ਤੁਸੀਂ ਇਹਨਾਂ ਦਿਨਾਂ 'ਚ ਵੀ ਕਰ ਸਕਦੇ ਹੋ, ਕਿਉਂ ਕਰਕੇ ਸ਼ੁਭ ਦਿਨ 'ਚ ਗਿਣਿਆ ਜਾਂਦੇ ਆ। ਇਹਦਾ ਲਾਭ ਬਹੁਤ ਮਿਲਦਾ ਆ, ਡਬਲ ਇਹਦਾ ਲਾਭ ਹੁੰਦਾ ਆ, ਇਹਦਾ ਫਾਇਦਾ ਵੀ ਡਬਲ ਮਿਲਦਾ ਆ। ਅਤੇ ਇਸ ਕਰਕੇ ਇਸ ਨਰਾਤਿਆਂ ਦੇ ਵਿੱਚ ਤੁਸੀਂ ਇਹ ਚੀਜ਼ ਦਾ ਧਿਆਨ ਰੱਖ ਲਿਓ ਕਿ ਕਿਹੜੀ ਤੁਸੀਂ ਸਾਧਨਾ ਕਰਨੀ ਹੈ ਔਰ ਕਿਹੜਾ ਤੁਸੀਂ ਜਾਪ ਕਰਨਾ ਹੈ, ਉਹ ਇੱਕ ਸਮਾਂ ਨਿਰਧਾਰਿਤ ਕਰਕੇ ਰੱਖ ਲਓ। ਔਰ ਨਰਾਤਿਆਂ ਦੇ ਵਿੱਚ ਤੁਸੀਂ ਆਪਣੇ ਕਿਸੇ ਕੁੱਲ ਦੇਵੀ ਹੈ ਤੁਹਾਡੀ, ਜੇ ਕੁੱਲ ਦੇਵੀ ਦੀ ਤੁਸੀਂ ਸਾਧਨਾ ਸ਼ੁਰੂ ਕਰ ਲਓ, ਉਹ ਜ਼ਿਆਦਾ ਵਧੀਆ ਰਹੇਗਾ। ਉਹਦਾ ਕਾਰਨ ਕਿ ਜਿਹੜੀ ਤੁਹਾਡੀ ਕੁੱਲ ਦੀ ਦੇਵੀ ਹੈ, ਉਹ ਤੁਹਾਡੇ ਤੋਂ ਪਹਿਲਾਂ ਤਾਂ ਉਹ ਤਾਂ ਵੈਸੇ ਹੀ ਤੁਹਾਡੀ ਆਪਣੀ ਦੇਵੀ ਹੈ, ਜਦੋਂ ਮਰਜ਼ੀ ਉਹਨੂੰ ਪ੍ਰਸੰਨ ਕਰ ਲਓ। ਅਤੇ ਜਦੋਂ ਤੁਸੀਂ ਉਹਨੂੰ ਨਰਾਤਿਆਂ 'ਚ ਪ੍ਰਸੰਨ ਕਰ ਲੈਂਦੇ ਹੋ ਤਾਂ ਉਹਦਾ ਰਿਜ਼ਲਟ ਬੜਾ ਮਿਲਦਾ ਆ। ਰਿਜ਼ਲਟ ਇੰਨਾ ਜ਼ਬਰਦਸਤ ਦਿੰਦੀ ਆ ਉਹ ਦੇਵੀ ਕਿ ਤੁਹਾਡੇ ਕੰਮ ਹਰ ਇੱਕ ਬਣਨਗੇ। ਜੇ ਕੋਸ਼ਿਸ਼ ਕਰੋ ਪਹਿਲਾਂ ਆਪਣੀ ਜਿਹੜੀ ਕੁੱਲ ਦੇਵੀ ਆ ਉਹਦੀ ਜਿਹੜੀ ਸਾਧਨਾ ਤੁਸੀਂ ਕਰ ਲਓ ਨਰਾਤਿਆਂ ਦੇ ਵਿੱਚ, ਇਹਨੂੰ ਸਿੱਧ ਕਰਕੇ ਫਿਰ ਜਿਹੜਾ ਮਰਜ਼ੀ ਤੁਸੀਂ ਕੰਮ ਕਰ ਸਕਦੇ ਹੋ। ਉੱਦਾਂ ਤੁਸੀਂ ਮਾਤਾ ਦੇ ਕੋਈ ਵੀ ਮੰਤਰ ਜਾਪ ਕਰ ਸਕਦੇ ਹੋ, ਸਿੱਧ ਕੁੰਜਿਕਾ ਦਾ ਪਾਠ ਕਰ ਲਓ, ਜਾਂ ਫਿਰ ਦੁਰਗਾ ਸਤੂਤੀ ਪੜ੍ਹ ਸਕਦੇ ਹੋ। ਦੁਰਗਾ ਸਤੂਤੀ ਦੇ ਸਾਰੇ ਅਧਿਆਏ ਪੜ੍ਹੋ, ਉਹਦੇ ਵਿੱਚ ਪੜ੍ਹਨ ਤੋਂ ਬਾਅਦ ਤੁਸੀਂ ਇਹਨਾਂ ਦੇ ਮਾਤਾ ਦੀਆਂ ਆਰਤੀ ਕਰੋ ਅਤੇ ਅਖੰਡ ਜੋਤ ਜਲਾਓ ਘਰ ਦੇ ਵਿੱਚ। ਅਖੰਡ ਜੋਤ ਵੀ ਜਲਾਈ ਜਾਂਦੀ ਹੈ ਦੇਸੀ ਘਿਓ ਦੀ। ਇਹਨੂੰ ਲਗਾਤਾਰ ਤੁਸੀਂ ਕਰਨਾ ਆ ਅਤੇ ਫਿਰ ਦੇਖਿਓ ਆਹ ਤੁਹਾਡੇ ਜਿਹੜੇ ਨਰਾਤੇ ਆ, ਜਿਹੜੇ ਤੁਹਾਡੇ ਦਿਨ ਆ, ਆਪਣੇ ਆਪ ਬਦਲ ਜਾਣੇ ਆ। ਜਿਹੜੇ ਮਾਤਾ ਦੀ ਭਗਤੀ ਬੰਦਗੀ ਕਰਦੇ ਨੇ, ਉਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਦੀ ਦੱਸਣ ਦੀ ਲੋੜ ਨਹੀਂ, ਉਹਨਾਂ ਨੂੰ ਸਭ ਪਤਾ ਹੀ ਹੁੰਦਾ ਕਿ ਕੀ ਕੀ ਕਰਨਾ ਆ। ਪਰ ਇਹਦੇ ਵਿੱਚ ਤੁਸੀਂ ਇਹ ਚੀਜ਼ ਦੇਖ ਲੈਣਾ ਕਿ ਪਿਆਜ਼ ਲਸਣ ਦਾ ਪਰਹੇਜ਼ ਰੱਖਣਾ ਹੁੰਦਾ ਹੈ, ਪਿਆਜ਼ ਆਂਡਾ ਨਹੀਂ ਖਾਣਾ ਹੁੰਦਾ। ਅਤੇ ਕੋਈ ਜੇ ਘਰ ਦੇ ਵਿੱਚ ਕੋਈ ਜ਼ਿਆਦਾ ਸ਼ਰਾਬ ਸ਼ਰੂਬ ਪੀਂਦਾ, ਉਹ ਵੀ ਤੁਹਾਡੇ ਘਰ ਦੇ ਵਿੱਚ ਨਹੀਂ ਆਉਣਾ ਚਾਹੀਦਾ। ਜਿੱਦਾਂ ਹੁਣ ਕਿਸੇ ਨੂੰ ਕੋਈ, ਕਿਸੇ ਲੇਡੀਜ਼ ਨੂੰ ਕੋਈ ਪ੍ਰੋਬਲਮ ਹੋ ਗਈ ਹੈ, ਜਿਸ ਨੂੰ ਕੋਈ ਜਿੱਦਾਂ ਮਹੀਨਾ ਆ ਜਾਂਦਾ ਆ, ਮਹੀਨੇ ਦੇ ਵਿੱਚ ਵੀ ਉਹ ਜਿਹੜੀ ਲੇਡੀਜ਼ ਹੈ ਜੇ ਕਿਸੇ ਨੂੰ ਆਏ ਆ ਤਾਂ ਉਹ ਨਰਾਤੇ ਨਹੀਂ ਰੱਖ ਸਕਦੀ ਅਤੇ ਨਾ ਉਹ ਘਰ ਦਾ ਭੋਜਨ ਬਣਾ ਕੇ ਖਿਲਾ ਸਕਦੀ ਹੈ, ਉਹਦੇ ਹੱਥੋਂ ਭੋਜਨ ਵੀ ਨਹੀਂ ਅਸੀਂ ਖਾਣਾ ਹੁੰਦਾ, ਕਿਉਂ ਕਰਕੇ ਉਹ ਫਿਰ ਅਸ਼ੁੱਧ ਹੋ ਜਾਂਦਾ ਕੰਮ। ਇਸ ਲਈ ਇਸ ਚੀਜ਼ ਦਾ ਵੀ ਧਿਆਨ ਰੱਖ ਲੈਣਾ, ਜਿਹੜੇ ਨਰਾਤੇ ਰੱਖਦੇ ਨੇ ਉਹਨਾਂ ਨੂੰ ਸਾਰਾ ਇਹ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ ਹੈ। ਅਤੇ ਬਾਕੀ ਤੁਸੀਂ ਮਾਤਾ ਦੀ ਦੋ ਟਾਈਮ ਸਵੇਰੇ ਸ਼ਾਮ ਆਰਤੀ ਕਰੋ, ਭਗਤੀ ਬੰਦਗੀ ਜਿਹੜੀ ਵੀ ਤੁਸੀਂ ਕਰਦੇ ਹੋ, ਮੰਤਰ ਜਾਪ ਕਰਦੇ ਹੋ, ਉਹਨੂੰ ਕਰੋ, ਤੁਹਾਨੂੰ ਉਹਦਾ ਲਾਭ ਇਹਨਾਂ ਦਿਨਾਂ ਦੇ ਵਿੱਚ ਬਹੁਤ ਹੋਏਗਾ। ਹਵਨ ਜੇ ਤੁਸੀਂ ਕਰਨਾ ਚਾਹੋ ਤਾਂ ਹਵਨ ਤੁਸੀਂ ਮੰਨ ਕੇ ਚੱਲੋ ਕਿ ਜਿਹੜੇ ਤੁਹਾਨੂੰ ਅਸੀਂ ਇਸ ਹਵਨ ਦੀਆਂ ਵਿਧੀਆਂ ਪਹਿਲਾਂ ਵੀ ਦੱਸੀਆਂ ਹੋਈਆਂ, ਸਾਡੇ ਇਸ ਚੈਨਲ ਦੇ ਉੱਤੇ ਵੀਡੀਓ ਪਾਈ ਹੋਈ ਆ, ਤੁਸੀਂ ਹਵਨ ਕਰ ਸਕਦੇ ਹੋ। ਉਹ ਵਾਲਾ ਹਵਨ ਤੁਸੀਂ ਕਰਕੇ ਮਾਤਾ ਦਾ ਮੰਤਰ ਜਾਪ ਦਾ, ਜਿੱਦਾਂ ਇਹਦਾ ਵਿੱਚ ਕੋਈ ਮੰਤਰ ਤੁਸੀਂ ਕਰਦੇ ਹੋ, ਘੱਟੋ ਘੱਟ ਜੇ 1.25 ਲੱਖ ਮਾਤਾ ਦਾ ਕੋਈ ਜਾਪ ਕਰਦੇ ਹੋ ਤਾਂ ਉਹਦਾ ਰਿਜ਼ਲਟ ਬਹੁਤ ਮਿਲਦਾ ਆ। ਅਤੇ ਹਵਨ ਵੀ ਤੁਸੀਂ ਫਿਰ 12,000 ਦਾ ਕਰਨਾ ਹੁੰਦਾ ਆ, ਜਿਹੜਾ 10ਵਾਂ ਕਹਿੰਦੇ ਆਪਾਂ ਹਿੱਸਾ ਕੱਢਣਾ ਹੁੰਦਾ। ਅਤੇ ਇਸ ਲਈ ਤੁਸੀਂ ਆਪਣੇ ਤਰੀਕੇ ਦੇ ਨਾਲ ਦੇਖ ਲੈਣਾ ਜਿਹੜਾ ਤੁਹਾਨੂੰ ਚੰਗਾ ਲੱਗੇ, ਤੁਸੀਂ ਹਵਨ ਅਤੇ ਮੰਤਰ ਕਰਕੇ ਮਾਤਾ ਦੀ ਸਿੱਧੀ ਪ੍ਰਾਪਤ ਕਰ ਸਕਦੇ ਹੋ। ਜੈ ਪੀਰਾਂ ਦੀ, ਜੈ ਮਸਤਾਂ ਦੀ।